ਇਹ ਜਿਹੜੀ ਗੈਸ ਬਣਨੀ ਹੈ, ਇਹਦੇ ਜਿਹੜੇ ਨੁਕਸਾਨ ਨੇ, ਜਿੱਦਾਂ ਕਿ ਪਾਣੀ ਆ ਧਰਤੀ 'ਚ ਪਾਉਣਾ ਬੋਰ ਕਰਕੇ ਇਹਨਾਂ ਨੇ, ਜਾਂ ਜਿਹੜਾ ਵੇਸਟ ਸੀਗਾ ਵੇਸਟ ਨੂੰ ਜਿਹੜਾ ਸਿੱਟਣਾ ਬਾਹਰ, ਉਹ ਆਲੇ ਦੁਆਲੇ ਮੱਖੀ ਮੱਛਰ ਹੋਰ ਸਾਰੇ ਜਿਹੜੇ ਨੁਕਸਾਨ ਸੀਗੇ, ਉਹ ਸਾਨੂੰ ਖਦਸ਼ੇ ਸੀਗੇ ਜੀ। ਅਸੀਂ
ਨਵੇਂ ਸਾਲ ਦੇ ਪਹਿਲੇ ਦਿਨ ਤੇ ਸਾਰਿਆਂ ਨੂੰ ਆਪਣੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਸਾਰਿਆਂ ਦੀ ਖੁਸ਼ੀ ਦੇ ਨਾਲ ਪਲਾਂਟ ਦੀ ਸ਼ੁਰੂਆਤ ਹੋਈ ਹੈ। ਪਲਾਂਟ ਇੱਥੇ ਹੁਣ ਵਧੀਆ ਤਰੀਕੇ ਨਾਲ ਔਰ ਇੱਕ ਮੋਨੀਟਰਿੰਗ ਕਮੇਟੀ ਬਣਾਈ ਗਈ ਹੈ ਤੇ ਪਿੰਡ ਦੇ ਵਿਕਾਸ ਦੇ ਲਈ ਵੀ ਜਿਹੜਾ ਹੈਗਾ ਕੰਮ ਜਿਹੜੇ ਹੈਗੇ, ਗਿਆਰਾਂ ਪਿੰਡ ਦੀ ਜਿਹੜੀ ਡਿਮਾਂਡਾਂ ਸੀਗੀਆਂ, ਉਹ ਕੰਮ ਵੀ ਜਿਹੜੇ ਜਲਦ ਸ਼ੁਰੂ ਹੋਣ ਜਾ ਰਹੇ।
ਆਉਣ ਵਾਲਾ ਹੋਰ ਪੋਜ਼ਿਟਿਵ ਭਵਿੱਖ, ਜਿੱਥੇ ਪਿੰਡ ਦੀ ਡਿਵੈਲਪਮੈਂਟ, ਪਿੰਡ ਦੀ ਅੱਗੇ ਹੋਰ ਤਰੱਕੀ ਦੀ ਇੱਕ ਨਵੀਂ ਸ਼ੁਰੂਆਤ ਹੈਗੀ।
ਇਹ ਜੀ ਦੋ ਢਾਈ ਸਾਲ ਤੋਂ ਸੰਘਰਸ਼ ਚੱਲ ਰਿਹਾ ਸੀਗਾ, ਤੁਸੀਂ ਠੀਕ ਕਹਿ ਰਹੇ ਹੋ। ਇਹਦੇ ਵਿੱਚ ਮੈਂ ਇਹਨਾਂ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕਰੀ ਸੀਗੀ, ਲੋਕਲ ਐਡਮਿਨਿਸਟ੍ਰੇਸ਼ਨ ਨੇ ਕਰੀ, ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਰੀ, ਫਿਰ ਉਸ ਤੋਂ ਬਾਅਦ ਫਿਰ ਫਾਈਨਲੀ ਜਿਹੜੇ ਇਹਨਾਂ ਦੇ ਜਿਹੜੇ ਡਾਊਟ ਸੀਗੇ ਜਾਂ ਇਹਨਾਂ ਦੇ ਖਦਸ਼ੇ ਸੀਗੇ, ਉਹ ਫਾਈਨਲੀ ਗੌਰਮੈਂਟ ਨੇ ਕਲੀਅਰ ਕਰਤੇ ਹੈਗੇ ਨੇ।
ਫੈਕਟਰੀ ਮਾਲਕ ਨੇ, ਆਫੀਸਰਾਂ ਨੇ ਇਹੀ ਵਿਸ਼ਵਾਸ ਦਿਵਾਇਆ ਵੀ ਇਹ ਤੋਂ ਉਲਟ ਕੁਝ ਨਹੀਂ ਹੋਊਗਾ, ਜੇਕਰ ਹੋਊਗਾ ਤਾਂ ਸਾਡੇ ਪਿੰਡ ਵਾਸੀਆਂ ਵੱਲੋਂ ਇਹ ਉਹਨਾਂ ਨੂੰ ਦੱਸ ਦਿੱਤਾ ਸੀ ਪਹਿਲਾਂ ਹੀ ਵੀ ਤਾਂ ਅਸੀਂ ਫੇਰ ਸੰਘਰਸ਼ ਵਿੱਢਾਂਗੇ ਤੇ ਫੈਕਟਰੀ ਬੰਦ ਕਰਵਾਵਾਂਗੇ।
ਜਿਹੜਾ ਵੀ ਮੇਰਾ ਸੀ ਐਸ ਆਰ ਦਾ ਬਜਟ ਹੋਊਗਾ, ਮੈਂ ਆਪਣੇ ਪਿੰਡ ਦੀ ਤਰੱਕੀ ਲਈ ਯੂਜ਼ ਕਰਾਂਗਾ। ਅਤੇ ਦੂਜੀ ਗੱਲ ਮੈਂ ਇਹ ਕਹੀ ਵੀ ਜਿਹੜੀਆਂ ਵੀ ਇੱਥੇ ਜੇ ਕਿਸੇ ਨੇ ਕੰਮ ਕਰਨਾ ਹੈ, ਕਿਸੇ ਵੀਰ ਨੇ, ਕਿਸੇ ਭਾਈ ਨੇ ਇੱਥੇ ਕੰਮ ਕਰਨਾ, ਅਤੇ ਉਹਦੇ ਲਈ ਮੇਰੇ ਜਿਹੜੇ ਹੈਗੇ ਨੇ ਪਲਾਂਟ ਦੇ ਗੇਟ ਹਮੇਸ਼ਾ ਖੁੱਲ੍ਹੇ ਨੇ।
ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਹਰਮੇਲ ਸਿੰਘ, ਪਿੰਡ ਮੁਸ਼ਕਾਬਾਦ ਜੀ।
ਤਕਰੀਬਨ ਦੋ ਢਾਈ ਸਾਲ ਜਿਹੜਾ ਸੰਘਰਸ਼ ਕਰਨ ਤੋਂ ਬਾਅਦ ਅੱਜ ਜਿਹੜੀ ਸਹਿਮਤੀ ਹੋਈ ਹੈ, ਕੀ ਹੈ ਪੂਰਾ ਮਾਮਲਾ?
ਇਹ ਵੀਰ ਜੀ, ਜਿਹੜਾ ਆਪਣਾ ਸੰਘਰਸ਼ ਚੱਲਦਾ ਸੀ, ਤੁਹਾਨੂੰ ਪਤਾ ਹੀ ਹੈ, ਦੋ ਢਾਈ ਸਾਲ ਹੋ ਗਏ ਕਿ ਪਿੰਡ ਆਪਣੇ ਗੈਸ ਫੈਕਟਰੀ ਲੱਗ ਰਹੀ ਹੈ ਜੀ। ਜੇਕਰ ਆਪਾਂ ਦੇਖਿਆ ਜਾਵੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੱਗਦੀ ਸਾਰੀ ਜਗ੍ਹਾ ਸੰਘਰਸ਼ ਚੱਲਦਾ ਜੀ, ਸਾਰੀ ਜਗ੍ਹਾ ਕੰਮ ਰੁਕਿਆ ਹੋਇਆ ਸੀ। ਉਹਦੇ ਪਿੱਛੇ ਰੀਜਨ ਇਹ ਸੀਗਾ ਵੀ ਇਹ ਜਿਹੜੀ ਗੈਸ ਬਣਨੀ ਹੈ, ਇਹਦੇ ਜਿਹੜੇ ਨੁਕਸਾਨ ਨੇ, ਜਿੱਦਾਂ ਕਿ ਪਾਣੀ ਆ ਧਰਤੀ 'ਚ ਪਾਉਣਾ ਬੋਰ ਕਰਕੇ ਇਹਨਾਂ ਨੇ, ਜਾਂ ਜਿਹੜਾ ਵੇਸਟ ਸੀਗਾ ਵੇਸਟ ਨੂੰ ਜਿਹੜਾ ਸਿੱਟਣਾ ਬਾਹਰ, ਉਹ ਆਲੇ ਦੁਆਲੇ ਮੱਖੀ ਮੱਛਰ ਹੋਰ ਸਾਰੇ ਜਿਹੜੇ ਨੁਕਸਾਨ ਸੀਗੇ, ਉਹ ਸਾਨੂੰ ਖਦਸ਼ੇ ਸੀਗੇ ਜੀ। ਅਸੀਂ ਸੀਗਾ ਵੀ ਇਹ ਆਉਣ ਵਾਲੇ ਸਮੇਂ ਸਾਨੂੰ ਨੁਕਸਾਨ ਕਰੂਗੀ ਪਿੰਡ ਨੂੰ, ਇਸ ਕਰਕੇ ਅਸੀਂ ਇਹ ਸੰਘਰਸ਼ ਚੱਲਦਾ ਸੀ ਸਾਡਾ ਦੋ ਢਾਈ ਸਾਲ ਤੋਂ, ਤੇ ਉਹ ਹੁਣ ਸਮਾਪਤ ਹੋ ਗਿਆ।
ਹੁਣ ਜਿਹੜਾ ਫੈਸਲਾ ਹੋਇਆ, ਕੀ ਹੈ ਉਹ ਫੈਸਲਾ?
ਉਹ ਫੈਸਲਾ ਵੀਰ ਜੀ ਐਫੀਡੇਵਿਟ ਦਿੱਤਾ ਫੈਕਟਰੀ ਮਾਲਕ ਨੇ, ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਸੀ, ਕਿਉਂਕਿ ਜਿਹੜੇ ਸਾਨੂੰ ਖਦਸ਼ੇ ਸੀਗੇ ਜੀ ਵੀ ਇਹਨੇ ਆਹ ਆਹ ਕਰਨਾ ਤੇ ਅਸੀਂ ਇਸ ਕਰਕੇ ਫੈਕਟਰੀ ਲੱਗਣ ਨਹੀਂ ਦੇਣੀ। ਫਿਰ ਹੁਣ ਫੈਕਟਰੀ ਮਾਲਕ ਨੇ ਤੇ ਪ੍ਰਸ਼ਾਸਨ ਨੇ ਮਿਲ ਜੁਲ ਕੇ ਗੱਲਬਾਤ ਕਰਕੇ ਉਸ ਰੇਸ ਕਰਕੇ ਚੜ੍ਹਾਈ ਵੀ ਫੈਕਟਰੀ ਮਾਲਕ ਵੱਲੋਂ ਐਫੀਡੇਵਿਟ ਦਿੱਤਾ ਗਿਆ ਨੌ ਸ਼ਰਤਾਂ ਤਹਿਤ।
ਜਿਹਦੇ ਕਿ ਹੁਣ ਮੈਂ ਇੰਨੀਆਂ ਬੋਲਾਂ ਤਾਂ ਇੱਕ ਤਾਂ ਦੇਖੋ ਸਾਨੂੰ ਇਹ ਸੀਗਾ ਵੀ ਉਹ ਪ੍ਰੈਸ ਮੱਡ ਪਾਉਂਦਾ, ਗਲਿਆ ਸੜਿਆ ਡੰਗਰਾਂ ਦੇ ਹੱਡ ਪਾਉਂਦਾ ਜਾਂ ਸਾਰੀਆਂ ਚੀਜ਼ਾਂ ਪੈਣੀਆਂ ਸੀ। ਹੁਣ ਉਹਨਾਂ ਨੇ ਸਿਰਫ ਤੇ ਸਿਰਫ ਦੋ ਚੀਜ਼ਾਂ ਕਰਤੀਆਂ ਜੀ, ਗੋਹਾ ਤੇ ਪਰਾਲੀ। ਉਹ ਐਫੀਡੇਵਿਟ ਦੇ ਵਿੱਚ ਲਿਖ ਕੇ ਦਿੱਤਾ, ਹਾਈ ਕੋਰਟ ਲਾਇਆ, ਸਾਨੂੰ ਐਫੀਡੇਵਿਟ ਦਿੱਤਾ ਤੇ ਉਹ ਨੌ ਸ਼ਰਤਾਂ ਤਹਿਤ ਸਾਡੇ ਪੋਸਟਰ ਵੀ ਲੱਗੇ ਹੋਏ ਨੇ ਜੀ। ਤੁਸੀਂ ਕੈਮਰਾ ਉਧਰ ਵੀ ਮਾਰ ਕੇ ਦਿਖਾ ਦਿਓ ਵੀ। ਬਾਕੀ ਇਹਦੇ ਖਿਲਾਫ ਜੇਕਰ ਕੁਝ ਕਰਦਾ ਜਾਂ ਇਹ ਤੋਂ ਉਲਟ ਕਰਦਾ ਜਿਹੜੀ ਸ਼ਰਤਾਂ ਨੇ, ਤਾਂ ਅਸੀਂ ਸੰਘਰਸ਼ ਇਸੇ ਤਰ੍ਹਾਂ ਫੇਰ ਵਿੱਢਾਂਗੇ ਜੀ। ਅਸੀਂ ਇਸ ਤੋਂ ਉਲਟ ਕੁਝ ਨਹੀਂ ਹੋਣ ਦੇਵਾਂਗੇ। ਇਹ ਸ਼ਰਤਾਂ ਜਿਹੜੀਆਂ ਇਹਦੇ ਤਹਿਤ ਸਾਨੂੰ ਮਨਜ਼ੂਰ ਆ, ਅਸੀਂ ਇਹ ਗੱਲ ਮੰਨ ਲਈ। ਹੁਣ ਸਾਡੇ ਡੀਸੀ ਸਾਹਿਬ ਵੀ ਆਏ ਸੀਗੇ, ਐਸਐਸਪੀ ਸਾਹਿਬ ਆਏ ਸੀ, ਐਸਡੀਐਮ ਸਾਹਿਬ ਆਏ ਸੀ ਤੇ ਡੀਐਸਪੀ ਸਾਹਿਬ ਆਏ ਸੀ। ਇਹ ਸਾਰੇ ਅਫਸਰਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਇਹ ਤੋਂ ਉਲਟ ਨਹੀਂ ਜਾਊਗਾ। ਬਾਕੀ ਖੁਦ ਫੈਕਟਰੀ ਮਾਲਕ ਵੀ ਮਾਲਕ ਵੀ ਗੁਰੂ ਘਰ ਆਇਆ ਸੀਗਾ ਜੀ। ਅੱਜ ਭੋਗ ਸੀ ਸੁਖਮਨੀ ਸਾਹਿਬ ਦਾ, ਉਹਦੇ ਵਿੱਚ ਸ਼ਾਮਲ ਹੋਏ ਸਾਰੇ ਨਗਰ ਨਿਵਾਸੀ ਤੇ ਉਹਨਾਂ ਨੇ ਫੈਕਟਰੀ ਮਾਲਕ ਨੇ, ਆਫੀਸਰਾਂ ਨੇ ਇਹੀ ਵਿਸ਼ਵਾਸ ਦਿਵਾਇਆ ਵੀ ਇਹ ਤੋਂ ਉਲਟ ਕੁਝ ਨਹੀਂ ਹੋਊਗਾ। ਜੇਕਰ ਹੋਊਗਾ ਤਾਂ ਸਾਡੇ ਪਿੰਡ ਵਾਸੀਆਂ ਵੱਲੋਂ ਇਹ ਉਹਨਾਂ ਨੂੰ ਦੱਸ ਦਿੱਤਾ ਸੀ ਪਹਿਲਾਂ ਹੀ ਵੀ ਤਾਂ ਅਸੀਂ ਫੇਰ ਸੰਘਰਸ਼ ਵਿੱਢਾਂਗੇ ਤੇ ਫੈਕਟਰੀ ਬੰਦ ਕਰਵਾਵਾਂਗੇ।
ਸਭ ਤੋਂ ਪਹਿਲਾਂ ਤਾਂ ਮੇਰੀ ਅੱਜ ਨਵਾਂ ਸਾਲ ਦਾ ਪਹਿਲਾ ਦਿਨ ਹੈ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਬੈਸਟ ਵਿਸ਼ੇਸ। ਅੱਜ ਅਸੀਂ ਪਿੰਡ ਮੁਸ਼ਕਾਬਾਦ ਦੇ ਵਿੱਚ ਖੜੇ ਹਾਂ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਪਾਵਨ ਪਵਿੱਤਰ ਗੁਰਦੁਆਰਾ ਦੇ ਵਿੱਚ ਖੜੇ ਨੇ। ਇੱਥੇ ਆ ਕੇ ਅੱਜ ਮੈਂ ਸਾਰੇ ਪਿੰਡ ਵਾਲਿਆਂ ਦਾ, ਸੰਘਰਸ਼ ਕਮੇਟੀ ਦਾ, ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡੀ ਗੱਲ ਔਰ ਟੈਕਨੀਕਲੀ ਜਿਹੜਾ ਹੈਗਾ ਜੋ ਵੀ ਡਾਊਟ ਸੀਗੇ ਉਹਨਾਂ ਦੇ ਸਾਰੇ ਅਸੀਂ ਰਿਜ਼ੋਲਵ ਕਰਕੇ ਅੱਜ ਜਿਹੜਾ ਹੈਗਾ ਸਾਰਿਆਂ ਦੀ ਇੱਕ ਖੁਸ਼ੀ ਦੇ ਨਾਲ ਪਲਾਂਟ ਦੀ ਸ਼ੁਰੂਆਤ ਹੋਈ ਹੈ। ਪਲਾਂਟ ਇੱਥੇ ਹੁਣ ਵਧੀਆ ਤਰੀਕੇ ਨਾਲ ਔਰ ਇੱਕ ਮੋਨੀਟਰਿੰਗ ਕਮੇਟੀ ਬਣਾਈ ਗਈ ਹੈ ਤੇ ਪਿੰਡ ਦੇ ਵਿਕਾਸ ਦੇ ਲਈ ਵੀ ਜਿਹੜਾ ਹੈਗਾ ਕੰਮ ਜਿਹੜੇ ਹੈਗੇ ਗਿਆਰਾਂ ਪਿੰਡ ਦੀ ਜਿਹੜੀ ਡਿਮਾਂਡਾਂ ਸੀਗੀਆਂ ਉਹ ਕੰਮ ਵੀ ਜਿਹੜੇ ਜਲਦ ਸ਼ੁਰੂ ਹੋਣ ਜਾ ਰਹੇ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਦੇ ਦਿਨ। ਅੱਜ ਬਹੁਤ ਸਾਲ ਦੀ ਸ਼ੁਰੂਆਤ ਜਿਹੜੀ ਹੈਗੀ ਇੱਕ ਚੰਗੇ ਪੱਧਰ ਦੇ ਸਾਲ ਦੀ ਸ਼ੁਰੂਆਤ ਹੋਈ ਹੈ।
ਜਿਹੜਾ ਕਿਹਾ ਜਾ ਰਿਹਾ ਸੀ ਕਿ ਪੋਲਿਊਸ਼ਨ ਫੈਲਾਊਗੀ, ਉਹ ਅਹ, ਪਹਿਲਾਂ ਹੁਣ ਚੈੱਕ ਕੀਤੇ ਗਏ ਜਾਂ ਕੀ? ਅਹ,
ਬਿਲਕੁਲ, ਉਹ ਸਾਰੇ ਦੇ ਸਾਰੇ ਕੱਲਾ ਕੱਲਾ ਪੁਆਇੰਟ ਦਾ ਜਿਹੜਾ ਹੈਗਾ ਟੈਕਨੀਕਲ ਐਕਸਪਰਟ ਕਮੇਟੀ ਤੋਂ ਜਿਹੜਾ ਹੈਗਾ ਦਿੱਲੀ ਤੋਂ ਵੀ ਐਕਸਪਰਟ ਸੀ ਉਹਦੇ ਵਿੱਚ, ਉਹਦੇ ਵਿੱਚ ਪੀਜੀਆਈ ਤੋਂ ਵੀ, ਮੈਡੀਕਲ ਕਾਲਜ ਤੋਂ, ਏਮਸ ਤੋਂ, ਆਈਆਈਟੀ ਤੋਂ, ਪੀਏਯੂ ਤੋਂ, ਐਗਰੀਕਲਚਰ ਯੂਨੀਵਰਸਿਟੀ ਤੋਂ, ਸੋਇਲ ਟੈਸਟਿੰਗ ਦੇ ਐਕਸਪਰਟ, ਸਾਰਿਆਂ ਕਮੇਟੀ ਨੇ ਬੈਠ ਕੇ ਉਹਦੇ ਕੱਲਾ ਕੱਲਾ ਟੈਕਨੀਕਲੀ ਜਵਾਬ ਜਿਹੜਾ ਹੈਗਾ ਉਸ ਚੀਜ਼ ਦਾ ਦਿੱਤਾ ਕਿ ਇਸ ਇਸ ਦੇ ਨਾਲ ਜਿਹੜੇ ਹੈਗੇ ਸਾਰਿਆਂ ਦੇ ਡਾਊਟ ਜਿਹੜੇ ਆ ਕਲੀਅਰ ਹੋਏ। ਹਾਂਜੀ, ਲਗਭਗ ਪਿੰਡ ਦੀ ਗਿਆਰਾਂ ਡਿਮਾਂਡਾਂ, ਅਸੀਂ ਗਿਆਰਾਂ ਦੀ ਗਿਆਰਾਂ ਜਿਹੜੀਆਂ ਹੈਗੀਆਂ ਮੁਕੰਮਲ ਕਰਾਂਗੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਦੋ ਢਾਈ ਸਾਲ ਤੋਂ ਸੰਘਰਸ਼ ਚੱਲ ਰਿਹਾ ਸੀਗਾ, ਤੁਸੀਂ ਠੀਕ ਕਹਿ ਰਹੇ ਹੋ। ਇਹਦੇ ਵਿੱਚ ਮੈਂ ਇਹਨਾਂ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕਰੀ ਸੀਗੀ, ਲੋਕਲ ਐਡਮਿਨਿਸਟ੍ਰੇਸ਼ਨ ਨੇ ਕਰੀ, ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਰੀ, ਫਿਰ ਪੁਲਿਸ ਵੱਲੋਂ ਉਪਰਾਲੇ ਹੋਏ, ਐਸਐਸਪੀ ਸਾਹਿਬ ਨੇ ਕਰੀ, ਫਿਰ ਡੀਆਈਜੀ ਸਾਹਿਬ ਨੇ ਤੇ ਬਹੁਤ ਮੀਟਿੰਗਾਂ ਹੋਈਆਂ। ਉਸ ਤੋਂ ਬਾਅਦ ਫਿਰ ਫਾਈਨਲੀ ਜਿਹੜੇ ਇਹਨਾਂ ਦੇ ਜਿਹੜੇ ਡਾਊਟ ਸੀਗੇ ਜਾਂ ਇਹਨਾਂ ਦੇ ਖਦਸ਼ੇ ਸੀਗੇ, ਉਹ ਫਾਈਨਲੀ ਗੌਰਮੈਂਟ ਨੇ ਕਲੀਅਰ ਕਰਤੇ ਹੈਗੇ ਨੇ। ਤੇ ਹੁਣ ਅੱਜ ਇੱਥੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ ਤੇ ਡੀਸੀ ਸਾਹਿਬ ਆਏ ਸੀ, ਉਹਨਾਂ ਨੇ ਆ ਕੇ ਪਿੰਡ ਲਈ ਗ੍ਰਾਂਟ ਵੀ ਅਨਾਉਂਸ ਕਰੀ ਹੈ ਤੇ ਹੁਣ ਇਹ ਸਾਰਾ ਮਾਮਲਾ ਜਿਹੜਾ ਹੈਗਾ ਸੁਲਝ ਗਿਆ ਹੈ।
ਕਿ ਤੁਹਾਡੇ ਵੱਲੋਂ ਕੋਈ ਇਕਰਾਰਨਾਮਾ ਵੀ ਕੀਤਾ ਗਿਆ ਵਾ?
ਇਕਰਾਰਨਾਮਾ ਕਰਵਾਇਆ ਹੈਗਾ ਇਹਨਾਂ ਨੇ, ਹਾਂਜੀ। ਇਹ ਕਹਿੰਦੇ ਪਰਾਲੀ ਤੇ ਗੋਹਾ ਯੂਜ਼ ਕਰੂੰਗੇ, ਜੋ ਰਾਅ ਮਟੀਰੀਅਲ ਆਊਗਾ ਉਹ ਢਕਿਆ ਹੋਇਆ ਹੋਊਗਾ ਤੇ ਸ਼ਾਮ ਨੂੰ ਜਿਹੜਾ ਹੈਗਾ ਸੂਰਜ ਛਿਪਣ ਤੋਂ ਬਾਅਦ ਤੇ ਸਵੇਰ ਸਵੇਰ ਦੇ ਵਿਚਾਲੇ ਮੈਂ ਰਾਅ ਮਟੀਰੀਅਲ ਲੈ ਕੇ ਆਊਂਗਾ। ਮੈਂ ਉਹ ਸਾਰੀਆਂ ਚੀਜ਼ਾਂ ਨੂੰ ਮੰਨ ਲਿਆ ਹੈਗਾ। ਤੇ ਫਿਰ ਇਹ ਕਹਿੰਦੇ ਵੀ ਇਕੱਲਾ ਪਰਾਲੀ ਔਰ ਗੋਹਾ ਯੂਜ਼ ਕਰੂੰਗੇ। ਉਹਦੇ ਵਿੱਚ ਮੈਂ ਪਿੰਡ ਵਾਲਿਆਂ ਨਾਲ ਗੱਲ ਕਰੀ ਸੀਗੀ। ਉਹ ਪਿੰਡ ਵਾਲੇ ਇੱਥੇ ਮੱਕੀ ਕਾਫੀ ਬੀਜਦੇ ਹੈਗੇ ਨੇ ਤੇ ਮੱਕੀ ਔਰ ਬਾਜਰੇ ਲਾਉਣ ਦੇ ਕਾਫੀ ਇਛੁੱਕ ਸੀਗੇ। ਤੇ ਹੁਣ ਮੈਂ ਇਹਨਾਂ ਨਾਲ ਮੀਟਿੰਗ ਕਰੂੰਗਾ ਸੰਘਰਸ਼ ਕਮੇਟੀ ਨਾਲ, ਤੇ ਉਸ ਤੋਂ ਬਾਅਦ ਇਹਨਾਂ ਨੇ ਵੀ ਮੈਨੂੰ ਖੈਰ ਕਿਹਾ ਵੀ ਉਹ ਇੱਕ ਲਾਈਨ ਐਡ ਕਰ ਦਾਂਗੇ ਵੀ ਜਿਹਨੇ ਬਾਜਰਾ ਜਾਂ ਮੱਕੀ ਦੇਣੀ ਹੈਗੀ ਉਹ ਦੇ ਸਕਦਾ।
ਕੋਈ ਹੋਰ ਵੀ ਪਿੰਡ ਵਾਸੀਆਂ ਨਾਲ ਕੋਈ ਹੋਇਆ ਗੱਲਬਾਤ?
ਪਿੰਡ ਵਾਸੀਆਂ ਨਾਲ ਹੁਣ ਅਸੀਂ ਜਿਵੇਂ ਇਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਹੁਣ ਡੀਸੀ ਸਾਹਿਬ ਨੇ ਮੈਨੂੰ ਵੀ ਕਿਹਾ ਵੀ ਤੁਸੀਂ ਵੀ ਕਰਾਓ, ਤੇ ਨੌ ਤਰੀਕ ਨੂੰ ਅਸੀਂ ਪਾਠ ਦੀ ਤਰੀਕ ਮੁਕੱਰਰ ਕਰੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪਿੰਡ ਵਾਸੀਆਂ ਨੂੰ ਸੱਦਾ ਵੀ ਦਿੰਦਾ ਵੀ ਵੱਧ ਤੋਂ ਵੱਧ ਗਿਣਤੀ 'ਚ ਆਓ। ਬਾਕੀ ਮੇਰੇ ਤੋਂ ਪੁੱਛਦੇ ਸੀਗੇ ਵੀ ਤੁਸੀਂ ਪਿੰਡ ਲਈ ਕੀ ਕਰ ਸਕਦੇ ਹੋ, ਤੇ ਮੈਂ ਫਿਰ ਦੋ ਚੀਜ਼ਾਂ ਜਿਹੜੀਆਂ ਮੇਰੇ ਹੱਥ 'ਚ ਹੈਗੀਆਂ ਉਹ ਮੈਂ ਦੱਸਿਆ। ਇੱਕ ਤਾਂ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਦਾ ਇੱਕ ਬਜਟ ਹੁੰਦਾ ਜਿਹੜਾ ਕਿ ਪ੍ਰੋਫਿਟ ਦਾ ਇੱਕ ਪੋਰਸ਼ਨ ਹੁੰਦਾ, ਉਹ ਸਰਕਾਰ ਦੀ ਹਦਾਇਤਾਂ ਦੇ ਹਿਸਾਬ ਨਾਲ ਖਰਚ ਕਰਨਾ ਪੈਂਦਾ। ਤੇ ਮੈਂ ਇਹਨਾਂ ਨੂੰ ਕਿਹਾ ਵੀ ਜਿਹੜਾ ਵੀ ਮੇਰਾ ਸੀ ਐਸ ਆਰ ਦਾ ਬਜਟ ਹੋਊਗਾ ਮੈਂ ਆਪਣੇ ਪਿੰਡ ਦੀ ਤਰੱਕੀ ਲਈ ਯੂਜ਼ ਕਰਾਂਗਾ। ਤੇ ਦੂਜੀ ਗੱਲ ਮੈਂ ਇਹ ਕਹੀ ਵੀ ਜਿਹੜੀਆਂ ਵੀ ਇੱਥੇ ਜੇ ਕਿਸੇ ਨੇ ਕੰਮ ਕਰਨਾ ਹੈ, ਕਿਸੇ ਵੀਰ ਨੇ, ਕਿਸੇ ਭਾਈ ਨੇ ਇੱਥੇ ਕੰਮ ਕਰਨਾ, ਤੇ ਉਹਦੇ ਲਈ ਮੇਰੇ ਜਿਹੜੇ ਹੈਗੇ ਨੇ ਪਲਾਂਟ ਦੇ ਗੇਟ ਹਮੇਸ਼ਾ ਖੁੱਲ੍ਹੇ ਨੇ, ਤੇ ਜਿਹੜੀਆਂ ਵੀ ਨੌਕਰੀਆਂ ਆਉਣਗੀਆਂ ਇੱਥੇ ਉਹਦੇ ਵਿੱਚ ਪਿੰਡ ਦੀ ਪਹਿਲ ਹੋਊਗੀ। ਇਹ ਮੈਂ ਪੰਚਾਇਤ ਨੂੰ ਵੀ ਦੱਸਿਆ ਹੈਗਾ।